ਵੀਰਾਂ ਦੇ ਨਾਲ ਪੁੱਠੇ ਪੁੱਠੇ ਪੂਰਾ ਕਰਾਂ ਸ਼ੌਂਕ ਦਾ ਬਾਈ, ਇਹਦਾ ਸ਼ੌਂਕ ਦਾ ਮੁੱਲ ਨਹੀਂ, ਸ਼ੌਂਕ ਦੀ ਖਾਤਰ ਬਣਾਇਆ। ਬਾਕੀ ਇੱਧਰ ਕਰਾਂ ਵਿਖਾ ਦੇ ਰਾਜੂ, ਕਰਾਂ ਲਾ ਕੇ ਗੇਅਰ ਗੂਰ ਆਣ ਕੇ।
ਲਓ ਜੀ।
ਆਹ ਦੇਖੋ ਕਰਾਂ ਗੇਅਰ ਬਾਈ ਜੀ, ਸਾਰੇ ਮੀਟਰ ਮੂਟਰ ਸਭ ਚੱਲਦੇ ਆ ਤੇ ਇੰਡੀਕੇਟਰ ਬਾਕੀ ਉੱਤੇ ਵੀ ਕਰਾਇਆ, ਸੀਸੇ ਸੂਸੇ ਲਾ ਕੇ। ਬੈਕ ਸਾਈਡ ਤੋਂ ਟਰਾਲਾ ਵਿਖਾਓ, ਨਾਲੇ ਕਰਾਂ ਹੁੱਕ ਵਿਖਾਓ ਤੇ ਸਾਈਡ ਸੀਸਾ ਵੀ, ਸਾਈਡ ਗਲਾਸ ਵੀ ਲੱਗਾ ਬਾਈ ਜੀ, ਕਿਆ ਬਾਤ ਹੈ। ਤੇ ਇੱਧਰ ਬਾਈ ਜੀ ਡੈਕ ਵੀ ਲੱਗਾ ਆ, ਸਾਰਾ ਸਿਸਟਮ ਓਕੇ ਆ ਭਰਾ। ਤੇ ਬਾਈ ਨੇ ਸ਼ੌਂਕ ਦੀ ਖਾਤਰ, ਸ਼ੌਂਕ ਦਾ ਮੁੱਲ ਕੋਈ ਨਹੀਂ ਹੋਗਾ। ਤੇ ਪੱਠੇ ਵੀ ਲੱਦ ਕੇ ਲਿਆਉਂਦਾ। ਹਾਂਜੀ ਹਾਂਜੀ, ਪੱਠੇ ਲੈ ਆਓ, ਖਾਦ ਲੈ ਆਓ, ਕੋਈ ਵੀ ਆਪਾਂ ਘਰ ਦਾ ਕੰਮ ਬਾਈ ਜੀ ਇਹਦੇ ਤੇ। ਬਾਕੀ ਇੱਕ ਖਰਚਾ ਘੱਟ ਤੇ ਨਾਲੇ ਬਾਈ ਜੀ ਸ਼ੌਂਕ ਦਾ ਸ਼ੌਂਕ, ਨਾਲੇ ਬੱਚੇ ਇਹਨਾਂ ਚੀਜ਼ਾਂ ਤੋਂ ਬੱਚੇ ਡਰਾਈਵਰ ਹੋ ਕੇ ਟਰੱਕ, ਗੱਡੀ, ਕਾਰ ਕੋਈ ਵੀ ਚੀਜ਼ ਚਲਾ ਸਕਦੇ ਆ। ਸਲੈਂਸਰ ਵੇਖੋ, ਕਿਆ ਬਾਤ ਆ ਸਲੈਂਸਰ ਦੀਆਂ, ਰੂਹ ਖੁਸ਼ ਹੋਈ ਜੀ। ਬਾਕੀ ਸਾਨੂੰ ਤਾਂ ਬਾਈ ਜੀ ਬਹੁਤ ਵਧੀਆ ਲੱਗਾ। ਬਾਕੀ ਤੁਸੀਂ ਆਪਣੇ ਸੁਝਾਅ ਦਿਓ ਕਮੈਂਟਾਂ ਦੇ ਵਿੱਚ, ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਧੰਨਵਾਦ। ਬਾਕੀ ਤੁਹਾਨੂੰ ਫਿਰ ਕਿਤੇ ਹੋਰ ਦਿਖਾਵਾਂਗੇ ਜਿਵੇਂ ਨਵੀਂ ਕੋਈ ਚੀਜ਼ ਹੋਈ। ਬਾਕੀ ਆਜੋ ਕਰਾਂ ਨੂੰ ਹੁੱਕ ਸਿਸਟਮ ਸਾਰਾ ਦਿਖਾ ਦਈਏ। ਰੇਸ ਐਸ ਸਾਈਡ ਤੇ ਰੇਸ ਆ, ਦੇਖੋ ਪੈਰ ਰੱਖ ਕੇ ਚੜ੍ਹਨ ਵਾਲਾ, ਇੰਡੀਕੇਟਰ ਤੇ ਹਰ ਇੱਕ ਚੀਜ਼। ਬਾਕੀ ਇੱਧਰ ਵੀ ਵੇਖ ਲਓ ਮਿਊਜ਼ਿਕ ਤੇ ਟਰਾਲਾ ਬਾਈ ਜੀ ਮਗਰ ਪਾਇਆ ਤੇ ਹੁੱਕ, ਸਾਰਾ ਸਿਸਟਮ ਚੜ੍ਹਦੀ ਕਲਾ ਦਾ। ਤੇ ਆਏ ਵੀਰ ਨੇ ਤਿਆਰ ਕੀਤਾ, ਭਰਾ ਨੇ।
ਸਭ ਤੋਂ ਮੇਨ ਚੀਜ਼ ਇਹਦੀ ਪਤਾ ਕੀ ਆ?
ਹਾਂਜੀ ਹਾਂਜੀ।
ਕਿ ਇਹਦਾ ਜਿਹੜਾ ਸਟੀਅਰਿੰਗ ਦਾ ਹੈ ਨਾ, ਇਹਨੂੰ ਆ ਜਿਹੜੀ ਚੀਜ਼ ਦਿੱਤੀ ਹੈ ਨਾ, ਆਮ ਗੱਡੀਆਂ ਨੂੰ ਐਂਡ ਦਿੱਤੇ ਹੁੰਦੇ, ਉਹ ਜਦੋਂ ਮਰਜ਼ੀ ਨਿਕਲ ਜਾਂਦੇ ਆ।
ਹਾਂਜੀ, ਹਾਂਜੀ ਹਾਂਜੀ।
ਇਹਨੂੰ ਸਿੱਧੇ ਵਿੱਚ ਬੈਰਿੰਗ ਦੇ ਕੇ ਨਟ ਕੱਸੇ ਆ ਕਿ ਨਾ ਇਹ ਨਿਕਲਣਾ ਹੋਰ ਨਾ ਸਿਆਪਾ ਓਕੇ।
ਵਾਹ ਜੀ ਵਾਹ, ਬਹੁਤ ਵਧੀਆ ਬਾਈ ਜੀ। ਵੇਖੋ ਵਾਕਿਆ ਗੱਲ ਇੱਥੇ ਆਪਣਾ ਟਰੈਕਟਰ ਹੁੰਦੇ ਨਾ ਐਂਡ ਹੁੰਦੇ ਆ।
ਐਂਡ ਹੁੰਦੇ ਆ।
ਹਾਂਜੀ ਹਾਂਜੀ।
ਇੱਥੇ
ਤੇ ਇੱਥੇ ਵੀਰ ਨੇ ਪੱਕਾ ਹੀ ਕੰਮ ਕੀਤਾ ਨਾ, ਬੈਰਿੰਗ ਲੱਗੇ ਆ ਤੇ
ਹਾਂ, ਅੰਦਰ ਬੈਰਿੰਗ ਲੱਗੇ ਇਹਦੇ ਵਿੱਚ। ਯਾਨੀ
ਹਾਰਨ ਬਹੁਤ ਵਧੀਆ।
ਹਾਂਜੀ ਹਾਂਜੀ, ਹਾਲ ਤੇ
ਹਾਰਨ
ਮਾੜਾ ਜਿਹਾ ਚਲਾ ਕੇ ਦਿਖਾਓ ਹਨਾ, ਮਾੜਾ ਜਿਹਾ ਵਿਖਾਓ ਮਾੜਾ ਜਿਹਾ।
ਹਾਂਜੀ ਹਾਂਜੀ, ਚਲਾਓ। ਆਹ ਕਿਆ ਬਾਤ ਆ, ਫਿਰ ਚੱਕ ਆ ਬਾਈ ਜੀ, ਆਓ ਬੇ ਆ ਜੇ।
ਹਾਂ, ਇੱਧਰ ਆ ਦੇਖਿਓ ਇਹ
ਵਾਹ ਬਈ ਵਾਹ, ਸਾਰਾ ਸਿਸਟਮ ਓਕੇ ਆ ਭਾਊ ਜੀ। ਕਿਆ ਲਾਈਟਾਂ ਵੀ ਬੈਣਾ, ਮੈਂ ਵੀ ਹੈਰਾਨ ਹੋ ਗਿਆ ਬਾਈ ਜੀ ਮੈਂ ਤਾਂ ਵੇਖ ਕੇ। ਲੋਕਾਂ 'ਚ ਬਾਈ ਜੀ ਬਹੁਤ ਕਲਾ ਵਾ ਤੇ ਸ਼ੌਂਕ ਦਾ ਬਾਈ ਜੀ ਕੁੱਲ ਨਹੀਂ, ਤੇ ਵੀਰ ਨੇ ਤਿਆਰ ਕੀਤਾ ਜੀ।
ਇਹ ਸਟਾਰਟਿੰਗ ਇੱਥੋਂ ਹੋਣਾ ਜੀ।
ਅੱਛਾ ਜੀ, ਵਾਹ ਵੀ ਵਾਹ, ਕਿਆ ਬਾਤ ਹੈ ਜੀ। ਆ ਹੁਣ ਸਟਾਰਟ ਕਰਤਾ ਵੀਰ ਨੇ ਤੇ ਵਾਹ ਜੀ ਵਾਹ, ਰੇਸ ਵਾਹ, ਪਟਾਕੇ ਮਾਰਦਾ ਬਾਈ ਜੀ ਬੁਲਟ ਵਾਂਗੂ।
ਪੂਰੀ ਐਂਡ ਬਣਾਈ ਆ ਕੇ।
ਸਿਰਾ ਚੀਜ਼ ਬਣਾਈ ਆ। ਬਾਕੀ ਤੁਸੀਂ ਆਪਣਾ ਸੁਝਾਅ ਦਿਓ। ਇਹ ਆ ਬਾਰਡਰ ਏਰੀਆ ਮਾਝਾ, ਮਾਝੇ ਦੇ ਮਝੈਲ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਤੇ ਬਹੁਤ ਸੋਹਣਾ ਜੁਗਾੜ ਬਣਾਇਆ ਵੀਰ ਨੇ। ਤੇ ਵੀਡੀਓ ਸ਼ੇਅਰ ਕਰੋ। ਇਹ ਅਟਾਰੀ ਬਾਰਡਰ ਜਦੋਂ ਆਪਾਂ ਜਾਓਗੇ ਤੇ ਤੁਹਾਨੂੰ ਦੇਖਣ ਨੂੰ ਮਿਲੂਗਾ, ਵੀਰਾਂ ਦੀ ਦੁਕਾਨ ਆ। ਤੇ ਕੈਸਟਾਂ ਵੀ ਬਾਈ ਜੀ ਪੁਰਾਣੇ ਤੋਂ ਪੁਰਾਣੀਆਂ।
ਉਹ ਉੱਧਰ
ਬਾਕੀ ਇੱਕ ਉਹ ਵੀ ਉੱਤੇ ਖੜਾ ਕੀਤਾ ਟਰੈਕਟਰ, ਹੋਰ ਦੋ ਟਰੈਕਟਰ ਆ ਭਰਾ ਨੇ ਰੱਖੇ।
ਇੱਧਰ ਕੈਂਚਾਂ ਨੂੰ ਵੀ ਬਣਾ ਦੇ ਮਾੜੀ।
ਤੇ ਸ਼ਰਮਾ ਕਰਿਆਨਾ ਸਟੋਰ ਇਹਨਾਂ ਦਾ ਟਰੈਕਟਰ ਆ ਜੀ। ਬਾਕੀ ਪੁਰਾਣਾ ਵਿਰਸਾ ਬਾਈ ਜੀ ਸਾਰਾ ਸੰਭਾਲਿਆ। ਵੇਖੋ, ਜਿੰਨੀਆਂ ਵੀ ਡੈਕ ਦੀਆਂ ਕੈਸਟਾਂ ਵੀਰ ਨੇ ਅੱਜ ਵੀ ਸਾਂਭ ਕੇ ਰੱਖੀਆਂ। ਵੇਖੋ, ਮੇਨ ਗੱਲ ਇਹ ਆ ਵੀ ਉਹ ਬਾਈ ਲੈ ਗਿਆ ਅੰਦਰ।
ਹਾਂ, ਉਹ ਲੈ ਗਿਆ।
ਸ਼ੇਅਰ ਕਰੋ ਹੈ। ਉਹ ਜਾਂਦਾ ਜੇ ਜਹਾਜ਼, ਉਹ ਲੈ ਗਿਆ ਭਰਾ ਦੁਕਾਨ ਅੰਦਰ।